ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਭਣ ਜਰਸੀ ਤੇ ਇੱਕ ਆ ਬੱਚੇ ਤੋਂ ਬਿਨਾਂ ਤੁਹਾਨੂੰ ਗਾਂ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਆ ਤੋਕੜਾ ਗਾਵਾਂ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀਆਂ।
ਇਹ ਥੱਲੇ ਸੁੱਕ ਸੁੱਟ ਦੇ ਮਾੜੀ ਜਿਹੀ ਗਾਂ, ਥੱਲੇ ਸੁੱਕ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਉਹ ਠੀਕ ਠਾਕ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਬਸ, ਕਿਰਪਾ ਜੀ, ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ। ਵੇਖ ਗਿਆ ਉਹਦੇ ਨਾਲ ਮਾਲ ਫਿਰ?
ਵੇਖ ਗਿਆ, ਵੇਖ ਗਿਆ ਭਾਜੀ, ਉਦੋਂ ਵੇਖ ਗਿਆ। ਉਦੋਂ ਬਾਅਦ ਵੀ ਦੋ ਕੁ ਵੱਛੀਆਂ ਦਿੱਤੀਆਂ ਸ਼੍ਰੀਨਗਰ ਵਾਲਿਆਂ ਨੂੰ।
ਠੀਕ। ਅੱਛਾ।
ਸਾਡੀਆਂ 10 ਕੁ ਵੱਛੀਆਂ ਸ਼੍ਰੀਨਗਰ ਵਾਲਿਆਂ ਨੂੰ ਚਲੀ ਜਾਂਦੀਆਂ ਮਹੀਨੇ 'ਚ।
ਅੱਛਾ,
ਚਲ ਜਾਂਦੀਆਂ, ਆਪਣੇ ਬਟਾਲੇ ਦੇ ਵੀਰੋ ਪਾਉਂਦੇ ਮਾਲ ਸ਼੍ਰੀਨਗਰ ਨੂੰ।
ਗੱਬਣਾ ਹੁੰਦੀਆਂ ਉਹ ਸਾਰੀਆਂ ਨਾ?
ਗੱਬਣਾ ਗੱਬਣਾ, ਕੱਚੀਆਂ ਵੱਛੀਆਂ ਨੇ, 10-20 ਦਿਨ ਕੱਚੀਆਂ ਹੁੰਦੀਆਂ ਉਹ।
ਠੀਕ ਆ, ਉਹ ਵੀਡੀਓ 'ਚ ਨਹੀਂ ਪਾਈ ਦੀਆਂ ਨਾ?
ਵੀਡੀਓ 'ਚ ਨਹੀਂ ਪਾਈਦੀਆਂ, ਇਦਾਂ ਹੀ ਲੈ ਜਾਂਦੇ ਇਹਦੇ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀ ਆਪਣਾ
ਨਾਮ ਭਾਈ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦੇ ਕਰੇ।
ਫੋਨ ਨੰਬਰ ਜੀ 7710719475 ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਇਹਦੇ ਤੇ।
ਇਹ ਵੀਰ ਜੀ ਵੈੜ ਦੇ ਤਾਂ ਬੱਚਾ ਮਰਿਆ ਜੀ।
ਬੱਚਾ ਨਹੀਂ ਹੈਗਾ ਇਹਦਾ?
ਬੱਚਾ ਨਹੀਂ ਹੈਗਾ, ਮਹੀਂ ਆ ਕੇ ਭਾਜੀ, ਵੈੜ ਕਾਦੀ ਗਾਂ ਨਹੀਂ, ਮਹੀਂ ਆ ਇਹ। ਜਿੱਦਾਂ ਦਾ ਥਣ ਲੱਗਾ, ਚਵਾ ਇੱਕ ਨੰਬਰ ਦਾ ਹੋਊਗਾ।
ਅੱਛਾ। ਅੱਛਾ।
ਇਹਦੇ ਕੋਲ ਦੁੱਧ ਆਪਾਂ ਚੋਕ ਲੈਂਦੇ 15 ਕਿਲੋ। ਸਾਡੇ ਕੋਲ ਥੋੜਾ ਆਪਣਾ ਮੜਾਈ ਆ ਤੇ ਇਹਨੂੰ 3 ਦਿਨ ਹੋ ਗਏ ਨੇ ਤਾਂ ਪਾਣੀ ਨਹੀਂ ਪੀਤਾ ਇੰਨਾ, ਪਰਾਈ ਕਹਿਣ ਦੀ ਗੱਲ ਹੀ ਕੋਈ ਨਹੀਂ।
ਅੱਛਾ। ਅੱਛਾ।
ਘਰ ਵਾਲੇ ਕਹਿੰਦੇ ਵੀ 15 ਦਿਨਾਂ ਦਾ ਬੱਚਾ ਮਰਿਆ, ਵੀ 15 ਦਿਨਾਂ ਦੀ ਸੂਈ ਆ।
ਅੱਛਾ।
ਕੋਈ 20 ਦੀ ਮੰਨ ਲੇ, ਕੋਈ ਮਹੀਨੇ ਦੀ ਮੰਨ ਲੇ, ਆਪਾਂ ਬੱਚਾ ਮਰਿਆ ਵਾ।
ਆਹੋ ਆਹੋ, ਜਦੋਂ ਬੱਚਾ ਨਹੀਂ ਹੈਗਾ ਹੁਣ ਕੋਈ ਆਪਣੇ ਹਿਸਾਬ ਨਾਲ।
ਹਾਂਜੀ, ਪਰ 13 ਕਿਲੋ ਦੁੱਧ ਮੈਂ ਚਵਾ ਕੇ ਦਊਂਗਾ ਉਹਨੂੰ ਮੌਕੇ ਤੇ।
ਦੁੱਧ ਜਿਹੜਾ ਮੇਨ ਇਹ ਕਿ ਦੁੱਧ ਜਿਹੜਾ ਘਰੋਂ ਚਵਾ ਕੇ ਦੋਗੇ।
ਐਦਾਂ ਕੋਈ ਰੱਸੀ ਨਹੀਂ ਪਾਉਣੀ, ਐਦਾਂ ਮਈਆਂ ਵਾਲਾ ਚਵਾ ਹੋਊਗਾ ਭਾਜੀ, ਮਈਆਂ ਵਾਲਾ ਥਣ ਲੱਗਾ, ਥਣ ਥੁਣ ਚੈੱਕ ਕਰਾ ਦਿਓ ਇੱਕ ਵਾਰੀ।
ਅੱਛਾ, ਖੋਲੋ ਹਾਂ ਫਿਰ ਤੋਰ ਦਈਏ। ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ 13 ਲੀਟਰ ਜਿਹੜਾ ਹੈਗਾ। ਬਾਕੀ ਸੂਈ ਸਵਾਈ ਆ, ਕੋਈ ਵੀਰ ਆਪਣੀ ਦੁੱਧ ਦੀ ਚਵਾਈ ਕਰਕੇ ਖੜੇ।
ਇਹ ਤਸੱਲੀ ਕਰੀ ਆਪਣੇ ਡੰਗਰ ਦੀ।
ਆਪਣੀ ਤਸੱਲੀ ਕਰੇ ਭਾਜੀ, 13 ਤੋਂ ਪਾਵ ਨਾ ਘੱਟ ਹੋਊਗਾ, 13 ਕਿਲੋ ਦੁੱਧ ਪੱਕਾ ਵਾ, ਭਾਵੇਂ ਚਾਰ ਡੰਗ ਚੋਈ ਜਾਏ।
ਆ
ਤੇ
ਦੁੱਧ ਦਾ ਨਹੀਂ ਝੂਠ ਮਾਰਨਾ, ਜੋ ਮਰਜ਼ੀ ਹੋ ਜਾਵੇ ਵੀਰ ਜੀ।
ਮੁੱਲ?
ਮੁੱਲ ਇਹਦਾ ਬਿਲਕੁਲ ਜਾਇਜ਼। ਜੇ ਹੁੰਦਾ ਬੱਚਾ ਤੇ ਭਾਜੀ ਮੁੱਲ ਜ਼ਿਆਦਾ ਕਰਨਾ ਸੀ।
ਅੱਛਾ।
ਹੁਣ ਭਾਜੀ ਆਪਾਂ 32,000 ਚ ਮਾਨਤਾਨ ਕਰ ਦਾਂਗੇ।
ਅੱਛਾ, 13 ਲੀਟਰ ਘਰੋਂ ਚਵਾ ਕੇ ਦੋਗੇ।
13 ਕਿਲੋ ਦੁੱਧ ਤਿਆਰ ਆ ਭਾਜੀ। ਚਵਾ ਕੇ ਭਾਜੀ ਜਿੱਦਾਂ ਮਰਜ਼ੀ ਕੋਈ ਚੋਈ ਜਾਏ। ਇੱਧਰ ਥਣ ਥੁਣ ਚੈੱਕ, ਥਣ ਵੇਖੋ ਭਾਜੀ ਕਿਦਾਂ ਦਾ ਸਪੈਸ਼ਲ ਥਣ ਲੱਗਾ।
ਇਹ ਆ ਕਿ ਅਗਲਾ ਵੀ ਕੋਈ ਚਵਾ ਕੇ ਖੜੇ ਹਨਾ। ਥਣ ਜਿਹੜਾ ਕਾਫੀ ਪਿਆਰਾ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਕੋਈ ਇਹਨੂੰ ਰੱਸੀ ਪੌੜਾ ਨਹੀਂ ਪਾਉਣਾ, ਇਦਾਂ ਹੀ ਬਸ ਥੱਲੇ ਬਹਿ ਜਾਓ।
ਠੀਕ ਹੈ।
ਬਾਈ ਚੰਗਾ ਵਾ, ਜਿਹੜਾ ਕਿਤੇ
ਤੇ ਹੁਣ ਆ ਗੱਬਨ ਜੇ?
ਆ ਹਾਂਜੀ, ਆ ਭਾਜੀ ਗੱਬੜ ਜੇ ਥੋੜੀ
ਕਮਲੀ ਹੋ ਗਈ।
ਹਾਂ, ਥਣ ਦੇਖ ਸਕਦੇ।
ਸਾਂਭੀ ਘਾਟ ਆ ਭਾਜੀ। ਥਣ ਥੁਣ ਵੇਖੋ ਕੀ ਚੀਜ਼ ਲੱਗਾ, ਠੰਡੀ ਧੀਰੀ ਬੜੀ ਆ, ਵੇਖੋ ਇਦਾਂ ਭਾਵੇਂ ਥੱਲੇ ਬੈਠੀ ਰਹੋ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਸਾਂਭੀ ਨਹੀਂ ਕਿਸੇ ਨੇ, ਕਦਰ ਹੀ ਨਹੀਂ ਪਾਈ ਭਾਜੀ।
ਚੱਲ ਖੋਲ।
ਇਹ ਵੀ ਭਾਜੀ 13-14 ਕਿਲੋ ਦੇ ਚਵਾਈ ਜਾਊਗੀ।
ਅੱਛਾ,
ਹਾਂਜੀ, ਹੱਸ ਕੇ ਚਵਾਈ ਨਾ, ਠੰਡੀ ਧੀਰੀ ਬੜੀ ਹੈ।
ਠੀਕ ਆ।
ਹਾਂਜੀ,
ਸਰੀਰੋਂ ਥੋੜੀ ਕੁ ਲਿੱਸੀ ਰਹਿ ਗਈ ਹੈ ਹਨਾ।
ਬਾਈ ਚੰਗੀ ਗਾਂ ਭਾਈ
ਇਹ ਸਾਂਭੀ ਨਹੀਂ ਭਾਜੀ, ਐਡਾ ਲੇਵਾ ਮਾਰ ਕੇ ਸੁਣਾ ਇਹਨੇ। ਲੇਵਾ ਲੂਆ ਵੇਖੋ ਹੁਣੇ ਕਿੱਦਾਂ ਜੇ ਦਿਲ ਤਿਆਰ ਹੋਣੀ, ਪਾਣੀ ਪੀ ਲੈਂਦੇ।
ਠੀਕ ਆ, ਅਜੇ ਤਿਆਰ ਹੋਣੀ ਆ ਇਹ ਹਨਾ।
ਚੱਲ ਕੋਈ ਨੀ, ਲੈ ਜਾ ਫਿਰ ਬਾਅਦ ਚ ਦਾਰ ਨੂੰ।
ਆਇਆ ਪਤਾ
ਇਹ ਤਾਂ ਭਾਜੀ ਕਦਰ ਨਹੀਂ ਪਾਈ ਕਿਸੇ ਨੇ ਗਾਂ ਦੀ। ਵੇਖੋ ਗਾਂ ਉਹ ਲੇਵਾ ਕਿੱਡਾ ਹੋਣੀ ਲਈ ਫਿਰਦੀ।
ਬਾਕੀ
ਠੰਡੀ ਧੀਰੀ ਗਈ ਵਿਚਾਰੀ ਬੜੀ ਚੰਗੀ ਆ, ਮੈਂ ਖਸਮੇ ਘਰੋਂ ਆਈ ਆ।
ਸੂਣ ਤੱਕ ਜਿਹੜੇ ਆ ਚੰਗੀ ਤਿਆਰ ਹੋਣੀ ਆ।
ਪ੍ਰਾਈਸ ਪ੍ਰਾਈਸ ਪਰ ਕਾਈ ਇਦਾਂ ਹੀ ਭਾਈ।
ਬਾਕੀ ਇਹ ਪੁੜਿਆਂ ਪੁੜਿਆਂ ਵੱਲ ਵੇਖੀਏ ਤੇ ਕੋਈ ਗੱਲ ਨਹੀਂ ਸੂਣ ਦੀ।
ਇਹਦਾ ਪ੍ਰਾਈਸ ਤੇ ਕਾਈ ਦੀ ਬਸ ਇਦਾਂ ਨਾ ਖੜਿਆ ਵਾ ਪੁੜਿਆ ਪੁੜਿਆ ਜੀ।
ਉਹ ਭਾਜੀ ਕਹਿੰਦੇ ਵੀ ਚਲੋ ਅਸੀਂ ਤੇ ਨਹੀਂ ਵੱਧ ਕਰਾਂਗੇ, ਤੇ ਕਹਿੰਦੇ 13-14 ਕਿਲੋ ਹੀ ਚਵਾਈ ਜਾਊਗਾ, ਆਪਾਂ ਕਿਹੜਾ ਘਰ ਦੀਆਂ ਵਾ, ਸਾਡੀਆਂ ਤੇ ਭਾਜੀ ਬਾਹਰੋਂ ਆਈਆਂ ਹੁੰਦੀਆਂ ਵਾ।
ਹਾਂਜੀ ਹਾਂਜੀ, ਠੀਕ ਹੈ,
ਬਾਕੀ ਇਹ ਵੀ ਚਵਾਈ ਜਾਊਗੀ, ਵੇਖੋ ਲੇਵਾ ਲੂਆ ਕੋਈ ਬਾਈ ਬੂਈ ਨਹੀਂ ਆ, ਠੰਡੀ ਧੀਰੀ ਬੜੀ ਆ ਭਾਜੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਮੁੱਲ ਇਹਦਾ ਭਾਜੀ ਕਰਦੇ ਆ ਆਪਾਂ 30,000, 28,000 ਦੀ ਦੇ ਦਾਂਗੇ।
ਅੱਛਾ, ਵਿੱਚੋਂ ਛੋਟ ਕਰ ਦੋਗੇ?
ਮਾਨ ਤਾਨ ਵੀ ਕਰਾਂਗੇ, ਕੋਈ ਗੱਲ ਨਹੀਂ ਭਾਜੀ, ਫੋਨ ਲਾਵੇ।
ਅੱਛਾ ਅੱਛਾ, ਕੋਈ ਫੋਨ ਲਾਵੇ ਕਰੀ।
ਬਾਕੀ ਠੰਡੀ ਹਾਂਜੀ, ਗੱਬਣ ਵਾ ਲੈ ਜੂ, 4-5 ਦਿਨ ਲੈ ਜੂਗੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ
ਇੱਕ ਆਹ ਭਾਜੀ ਵੱਛੀ ਜੇ ਪਹਿਲਣ, ਇਹ ਹਾਂਜੀ ਪਹਿਲਣ ਵਾ।
ਪਹਿਲਾ ਸੂਆ ਆ।
ਇਹਦੇ ਥੱਲੇ ਭਾਜੀ ਪੱਕਾ 6 ਕਿਲੋ ਦੁੱਧ ਜਾਂ ਮਰਾ ਦੋ ਜਾਤੀ ਜੁੱਤੀ।
ਅੱਛਾ, 6 ਕਿਲੋ ਪੱਕਾ ਹੈਗਾ ਦੁੱਧ?
ਪੱਕਾ ਪੱਕਾ ਭਾਜੀ, ਦੁੱਧ ਦਾ ਨਹੀਂ ਝੂਠ ਹੈਗਾ।
ਅੱਛਾ, ਜਿਹੜਾ ਘਰੋਂ ਚਵਾ ਕੇ ਦੋਗੇ ਕਿ?
ਹਾਂਜੀ, ਪੱਕਾ ਹੋਊਗਾ 6 ਕਿਲੋ ਪਹਿਲਣ ਵੱਛੀ। ਚਵਾ ਕੇ ਭਾਜੀ, ਕੋਈ ਗੱਲ ਹੀ ਨਹੀਂ,
ਬਾਕੀ ਇਹ ਕਿ ਅਗਲਾ ਵੀ ਕੋਈ ਵੀਰ ਚਵਾਈ ਕਰਕੇ ਖੜੇ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਥੋੜੇ ਦੁੱਧ ਵਾਲੀ।
ਕੋਈ ਗੱਲ ਹੀ ਨਹੀਂ ਭਾਜੀ, ਆਪਾਂ ਕਿਹੜਾ ਕੋਈ ਝੂਠ ਵਾਲਾ ਕੰਮ ਹੀ ਨਹੀਂ ਹੈ।
ਨਹੀਂ ਤੇ ਗੱਲ ਹੀ ਕੋਈ ਨਹੀਂ, ਆਪਣੇ ਆਪਣੀ ਤਸੱਲੀ ਕਰੇ ਆਪਣੀ।
ਝੂਠ ਮਾਰੀਏ ਤੇ ਭਾਜੀ 2 ਦਿਨ ਮਾਲ ਵੇਚਣਾ ਵਾ, ਮੁੜ ਕੇ ਅਸੀਂ ਤਾਂ ਸਦਾ ਬਾਹਰ ਕੰਮ ਕਰਨਾ।
ਠੀਕ ਹੈ, ਠੀਕ ਹੈ ਜੀ,
ਹਾਂਜੀ,
ਠੰਡੀ ਧੀਰੀ ਵੱਛੀ ਬਹੁਤ ਚੰਗੀ।
ਬਾਕੀ ਸੋਹਣੀ ਸਾਣੀ ਬੜੀ ਹੈ ਭਾਜੀ।
ਠੀਕ ਜੀ।
ਹਾਂਜੀ, ਪਹਿਲਣ
ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਦਾ।
ਠੰਡੀ ਠੁੰਡੀ ਭਾਜੀ, ਕੋਈ ਗੱਲ ਹੀ ਨਹੀਂ, ਥਣ ਥੁਣ ਐ ਵਿਖਾ ਦੋ, ਕੋਈ ਗੱਲ ਹੀ ਨਹੀਂ,
ਹਾਂ, ਦੇਖ ਸਕਦੇ ਥਣ।
ਐ ਕੋਈ ਕਹਾਣੀ ਨਹੀਂ ਤੇ ਬਹੁਤੀ ਵੱਡੀ ਨਹੀਂ ਹੈਗੀ ਭਾਜੀ, ਛੋਟੀ ਜੀ ਆ।
ਤੇ ਕਿੰਨੇ ਦੇ? ਠੀਕ, ਆਹੋ,
ਅੰਦਾਜ਼ਾ ਦੂਜਾ ਭਾਜੀ ਕੱਦ ਕੁੱਦ ਦਾ ਆਪੇ ਲਾਇਆ ਕਰੋ ਮੇਰੇ ਵੀਰ ਵੀਡੀਓ ਦੇ, ਇਹ ਨਾ ਕਹਿ ਦੇ ਕਿ ਮੁੜ ਕੇ ਆਣੇ ਕਹਿੰਦੇ ਇਹ ਛੋਟੀ ਆ,
ਠੀਕ ਆ।
ਇਹ ਛੋਟੀ ਆ ਵੱਡੀ ਆ,
ਇਹ ਵੀਡੀਓ ਤੇ ਵੱਡੀ ਲੱਗਦੀ, ਉਹ ਕੰਮ ਨਾ ਐ ਵਧੀਆ ਵੀਡੀਓ ਵੇਖਿਆ ਕਰੋ ਪ੍ਰੋਪਰ।
ਇਹ ਆ ਕਿ ਚਲੋ ਜਿਸ ਤਰ੍ਹਾਂ ਇਹਦਾ ਕਾਰਾ ਜਿਹਾ ਸਰੀਰ ਆ,
ਹਾਂਜੀ,
ਇਹ ਗੁਣ ਵੀ ਬੜੇ ਚੰਗੇ ਆ।
ਪਹਿਲਣਾ ਦੇ ਹਿਸਾਬ ਨਾਲ ਠੀਕ ਆ।
ਬਾਕੀ ਠੰਡੀ ਧੀਰੀ ਭਾਜੀ ਬੜੀ ਆ,
ਤੇ ਮੁੱਲ ਇਹਦਾ?
ਇਹ ਗੁਣ ਬਹੁਤ ਚੰਗੇ, ਗੁਣ ਗੁਣ ਬੜੇ
ਗੁਣ ਬੜੇ ਵਛੀ ਜੀ। ਮੁੱਲ ਇਹਦਾ ਭਾਜੀ ਆਪਾਂ 12,000 ਕਰਦੇ ਆ, 10,000 ਚ ਮਾਨਤਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਬਿਲਕੁਲ ਛੋਟਾ ਜਿਹਾ।
ਤੇ ਹੁਣ ਆ ਗਈ ਐਂਡ ਤੇ, ਇਹਦੇ ਕੋਲ ਕਿੰਨਾ?
ਇਹਦਾ ਤਾਂ ਭਾਜੀ ਦੁੱਧ ਪੱਕਾ 5 ਕਿਲੋ ਆ।
5 ਕਿਲੋ ਹੈਗਾ ਦੁੱਧ।
ਹਾਂਜੀ, ਠੰਡੀ ਧੀਰੀ ਆ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ, ਆ ਵੇਖੋ ਇਦਾਂ ਹੀ ਭਾਵੇਂ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ,
ਥਣ ਵੇਖੋ ਇਹਨੂੰ ਭਾਜੀ ਕਿਹੜਾ ਲੱਗਾ, ਵੇਖੋ ਥਣ,
ਠੀਕ ਹੈ। ਇਹ ਹੈ ਕਿ ਘਰ ਦਾ ਚਾਹ ਪਾਣੀ ਦਾ
ਇਹ ਭਾਈ ਵਿਚਾਰੀ
ਇਹ ਤਾਂ ਹਿੱਲਦੀ
ਵਧੀਆ ਸਾਰੀ ਜੀ।
ਇਹਨੇ ਕਸਮ ਘਰੋਂ ਪੁੱਟੀ ਆ।
ਨਹੀਂ ਇਹਦੇ। ਆ ਵੇਖੋ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਚੋਈ ਜਾਓ,
ਠੀਕ ਹੈ, ਠੀਕ ਹੈ। ਤੋਰ ਦਈਏ ਇੱਕ ਵਾਰੀ ਨਾ।
ਇਹ ਆਪਣੀ ਵਿਚਾਰੀ ਆਈ ਆ ਇਦਾਂ ਕਿਸੇ ਦੇ ਘਰੋਂ ਖਾਈ ਜਾਂਦੀ ਵਿਚਾਰੀ ਉੱਥੇ।
ਠੰਡੀ ਧੀਰੀ ਬੜੀ।
ਇਹਦੇ ਕੋਲ ਦੁੱਧ ਜਿਹੜਾ 5 ਕਿਲੋ ਦੱਸਦੇ।
5 ਕਿਲੋ ਦੁੱਧ ਭਾਜੀ ਇਹਦਾ ਅੱਠਾਂ ਨੂੰ ਫੇਲ ਕਰਦਾ, ਐਡਾ ਸੰਘਣਾ ਦੁੱਧ ਆ।
ਠੀਕ ਆ।
ਹਾਂਜੀ, ਬਾਕੀ ਇਹ ਵੱਧ ਵੀ ਜਾਊਗੀ 2 ਕਿਲੋ ਖੰਡ। ਇਹਦਾ ਮੁੱਲ ਆਪਾਂ ਛੋਟਾ ਜਿਹਾ ਪਾਉਣਾ ਭਾਜੀ, ਲੈਣ ਦੇ ਨਾਲ ਹੀ ਕਰਨਾ।
ਤੇ ਮੁੱਲ ਕਿੰਨਾ?
8000 ਚ ਮਾਨਤਾਨ ਕਰ ਦਾਂਗੇ।
ਕਿੰਨਾ?
ਉਹ ਚੋਂ 1000 ਛੱਡ ਦੇ, 7 ਦੀ ਦੇ ਦਾਂਗੇ।
ਬਿਲਕੁਲ ਜੈਸ ਨੋਵਾ ਕਿ ਇਹ 'ਚੋਂ ਵੀ ਕਸਰ ਹੈਗੀ?
ਬਿਲਕੁਲ ਜੱਸ ਨੂੰ ਹੀ ਭਾਜੀ, ਭਾਜੀ ਹੈ
ਅੱਛਾ,
ਜਸਨਾ ਜਸਨਾ
ਭਾਜੀ, 5 ਕਿਲੋ ਜਿੱਦਾਂ ਮਰਜ਼ੀ ਕੋਈ ਚੋ ਕੇ ਖੜੇ। ਬਾਕੀ ਠੰਡੀ ਧੀਰੀ ਬੜੀ ਆ, ਏਦਾਂ ਭਾਵੇਂ ਫੇਰ ਬਹਿ ਜਾਓ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਆ ਵੇਖ ਲਓ, ਆਹ ਵੇਖ ਲਓ, ਗਾਵਾਂ ਬਹਿ ਦਿੰਦੀਆਂ, ਜਿੱਦਾਂ ਮਰਜ਼ੀ ਭਾਵੇਂ ਥੱਲੇ ਉਹਦੀ ਲੰਘ ਜਾਓ, ਇਹਨੇ ਹਿੱਲਣਾ ਥੋੜੀ ਆ।
ਠੀਕ ਹੈ ਜੀ।
ਮੇਨ ਇਹੋ ਮਕਸਦ ਹੁੰਦਾ, ਠੰਡੀ ਧੀਰੀ ਦੀ ਗੱਲ ਹੁੰਦੀ ਗਾਂ ਦੀ।
ਬਾਹਲੀ ਚੰਗੀ ਗਾਂ ਆ, ਗਾਂ ਨਹੀਂ ਪਾਈ ਨਹੀਂ ਗਾਂ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੀ ਭਾਜੀ ਮਿਹਰਬਾਨੀ ਵੀ ਇੱਥੇ ਆਣ ਕੇ ਤਸੱਲੀ ਕਰਕੇ ਖੜੋ ਆਪਣੀ।
ਹਾਂਜੀ ਹਾਂਜੀ, ਆਪਣੇ, ਹਾਂਜੀ ਹਾਂਜੀ,
ਤੇ ਤਸੱਲੀ ਕਰਕੇ ਪਾਈ ਜਾਵੇ, ਖੜਿਆ ਕੱਲ ਤੱਕ ਲਾਂਭਾ ਦਿੰਦੇ ਆ ਮੁੜ ਕੇ।
ਲਾਮੇ ਵਾਲਾ ਕੰਮ ਹੀ ਕੋਈ ਨਹੀਂ ਭਾਜੀ ਅੱਜ।
ਕੋਈ ਲਾਂਭਾ ਨਾ ਦੇ ਸਾਨੂੰ, ਤਸੱਲੀ ਕਰਕੇ ਮਾਲ ਖਾਣ ਆਪਣੇ ਇੱਥੇ ਹੁਣ।
ਆਪਣੀ ਤਸੱਲੀ ਕਰਕੇ ਖੜਨਾ ਨਾ। ਠੀਕ ਹੈ ਜੀ।
ਹਾਂਜੀ, ਬਾਕੀ ਇਹੋ ਆਪਣੇ ਕੋਲ 4-5 ਪਸ਼ੂ।
ਹਾਂਜੀ, ਇਹੋ ਚਾਰ ਪੰਜ ਨਾਗਾ ਡੰਗਰ ਹੀ ਮਾੜਾ ਲੈਂਦੇ,
ਚਾਰ ਜਿਹੜੀਆਂ ਅੱਜ ਵਿਕਾਊ ਕੀਤੀਆਂ ਵਾ, ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੇ।
ਆ ਵੇਖੋ ਥਣ ਥਣ ਕਿੱਦਾਂ ਦੇ ਲੱਗੇ। ਇਹਨੇ ਭਾਜੀ ਦੁੱਧ 15 ਕਿਲੋ ਹੀ ਕਰਨਾ, ਥੋੜਾ ਜੀ ਜਾਨ ਹੀ ਧਰਿਆ, ਪਰ ਹੁਣ 13 ਕਿਲੋ ਮੌਕੇ ਤੇ ਹੈਗਾ।
ਠੀਕ, ਠੀਕ ਹੈ ਜੀ,
ਬਾਹਲੀ ਚੰਗੀ ਵੈੜ
ਹਾਂਜੀ, ਬਿਲਕੁਲ ਛੋਟਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਈ।